ਅੱਗੇ ਜਵਾਕ ਬੰਦੇ ਦੇ ਨਾਲ ਪੈਂਦਾ, ਛੋਟਾ ਜਵਾਕ, ਜਿਵੇਂ ਆਪਾਂ ਸਾਰੇ ਆਪਾਂ ਆਪਣੇ ਮਾਂ ਪਿਓ ਨਹੀਂ ਪੈਂਦੇ ਰਹੇ ਹਾਂ, ਬਾਪੂ ਦੇ ਸਿਰ ਤੇ ਬਾਂਹ ਦੇ ਸਿਰ ਰੱਖ ਕੇ ਸੌਣਾ ਜਾਂ ਉਹਦੀ ਛਾਤੀ ਦੇ ਉੱਤੇ ਇੱਕ ਲੱਤ ਤੇ ਬਾਂਹ ਹੱਟ ਕੇ ਸੌਣਾ। ਉਹ ਜਿਹੜਾ ਨ- ਨਿੱਘ ਆ, ਉਹ ਜਿਹੜਾ ਤੁਹਾਡਾ ਤੁਹਾਨੂੰ ਉਸ ਚੀਜ਼ ਨੇ ਜੋੜਨਾ, ਤੁਹਾਡੇ ਮਤਲਬ ਕਿ ਮੋਹ ਬਣਨਾ, ਉਹ ਤਾਂ ਉਹ ਤਾਂ ਹੁਣ ਅੱਡੋ ਅੱਡੀ ਕਮਰੇ ਪਾਤੇ। ਇਹ ਸਾਡੀ ਕੁੜੀ ਦਾ ਕਮਰਾ, ਇਹ ਸਾਡੇ ਮੁੰਡੇ ਦਾ ਕਮਰਾ, ਇੱਥੇ ਸਾਡੇ ਬਾਪੂ ਦਾ ਕਮਰਾ, ਸਾਡੀ ਬੇਬੇ ਦਾ ਕਮਰਾ, ਆਹ ਸਾਡਾ ਕਮਰਾ ਦੋਨਾਂ ਜੀਆਂ ਦਾ। ਉਹ ਜਵਾਕਾਂ ਨੂੰ ਮੋਬਾਈਲ ਫੜਾ ਤੇ ਉਹ ਜਵਾਕ ਫਿਰ ਉੱਥੇ ਲੁੱਚੀਆਂ ਵੀਡੀਓ ਦੇਖੀ ਜਾਂਦੇ ਆ ਜਾਂ ਉਹ ਟੈਂਪੂਆਂ ਨੂੰ ਸੁਣੀ ਜਾਂਦੇ, ਦੇਖੀ ਜਾਂਦੇ ਆ, ਉਹੋ ਜਿਹੇ ਬਣੀ ਜਾਂਦੇ ਆ। ਆ ਨਵਾਂ ਰਿਵਾਜ ਸਾਡੇ ਲੋਕ, ਜੇ Mains Sandhu ਵਰਗੇ ਟੈਂਪੂ, ਔਰੀ ਵਰਗੇ ਟੈਂਪੂ ਸਾਡੇ ਰੋਲ ਮਾਡਲ ਬਣ ਰਹੇ ਨੇ। ਇੱਕੋ ਪਤਾ ਨਹੀਂ ਕਿਹੜਾ ਰਾਮਗੜੀਆ ਬੱਲੂ, ਪਤਾ ਨਹੀਂ ਬਿੱਲੂ ਕਿਹੜਾ ਰਾਮਗੜੀਆ ਨਚਾਰ, ਪੱਗਾਂ ਬੰਨ੍ਹ ਕੇ ਪੱਗਾਂ ਵੀ ਰੋਲੀ ਜਾਂਦੇ ਆ। ਸਾਡੇ ਉਹੋ ਜਿਹੇ ਬੰਦੇ ਅਸੀਂ ਰੋਲ ਮਾਡਲ, ਉਹ ਉਹਨਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਫਾਲੋਅਰ ਨੇ, ਉਹਨਾਂ ਦੀ ਵੀਡੀਓ ਨੂੰ ਕਿੰਨੇ। ਪੰਜਾਬ ਦੀ ਗੱਲ ਕਰਨ ਨੂੰ ਫਾਂਸੀਆਂ, ਕਾਲ ਕੋਠੜੀਆਂ, ਜੇਲ੍ਹਾਂ, ਫਾਹੇ, ਨਜ਼ਰਬੰਦੀਆਂ ਸਭ ਮਿਲ ਰਹੀਆਂ ਨੇ, ਲੰਮੇ ਸਮੇਂ ਤੋਂ ਮਿਲ ਰਹੀਆਂ ਨੇ। ਕਿਉਂ ਮਿਲ ਰਹੀਆਂ ਨੇ? ਸਾਡੇ ਆਪਣੇ ਲੋਕਾਂ ਦੀਆਂ ਕਰਤੂਤਾਂ ਕਰਕੇ, ਸਾਡੇ ਆਪਣੇ ਲੋਕਾਂ ਕਰਕੇ, ਜਿਹੜੇ ਸਾਡੀ ਖਾਤਰ ਇੱਥੇ ਜਾਨਾਂ ਕੁਰਬਾਨ ਕਰਕੇ ਸੀ ਉਹਨਾਂ ਦੇ ਨਹੀਂ ਹੋਏ, ਸਾਡੀ ਖਾਤਰ ਅਠਾਈ ਅਠਾਈ ਤੀਹ ਤੀਹ ਸਾਲ ਤੋਂ ਜੇਲ੍ਹਾਂ ਕੱਟ ਰਹੇ ਸੀ ਉਹਨਾਂ ਦੇ ਨਹੀਂ ਹੋਏ। ਕਿੰਨੇ ਬੰਦੇ ਗਏ ਕੌਮੀ ਇਨਸਾਫ ਮੋਰਚੇ 'ਚ? ਤੇਰਾਂ ਹਜ਼ਾਰ ਪਿੰਡ ਆ, ਜੇ ਇੱਕ ਬੰਦਾ ਨਿਕਲੇ ਤੇਰਾਂ ਹਜ਼ਾਰ ਬੰਦਾ ਜਾਵੇ। ਕਿੰਨੇ ਬੰਦੇ ਜਾਣਗੇ ਡੱਲੇਵਾਲ ਦੇ ਨਾਲ ਜਿੱਦੇ ਛੱਬੀ ਜਨਵਰੀ ਨੂੰ ਉਹਨੇ ਮਰਨ ਵਰਤ ਤੇ ਬੈਠਣਾ? ਕਿੰਨੇ ਬੰਦੇ ਆਉਣਗੇ ਪੰਜਾਬ 'ਚ ਉੱਠ ਕੇ ਜਿਹੜੇ ਮਰ ਗਏ ਕੈਂਸਰ, ਕਾਲੇ ਪੀਲੀਏ, ਟੀਬੀਆਂ ਨਾਲ, ਸ਼ੂਗਰਾਂ ਨਾਲ, ਕਿਡਨੀਆਂ ਫੇਲ, ਮੰਦਬੁੱਧੀ ਬੱਚੇ ਪੈਦਾ ਹੋ ਗਏ, ਅਪਾਹਜ ਜਵਾਕ ਪੈਦਾ ਹੋ ਗਏ। ਆਹ ਸਾਰੇ ਦੱਖਣੀ ਮਾਲਵੇ ਦੇ ਰਾਜਸਥਾਨ, ਗੰਗਾਨਗਰ, ਬੀਕਾਨੇਰ ਦੇ ਬੁੱਢੇ ਦਰਿਆ 'ਚ ਪੈਂਦੀਆਂ ਜ਼ਹਿਰਾਂ ਕਰਕੇ ਤਿੰਨ ਦਸੰਬਰ ਨੂੰ ਬੰਦ ਮਾਰਨ ਜਾ ਰਹੇ ਆ। ਕਿੰਨੇ ਬੰਦੇ ਆਉਣਗੇ ਦੱਸੋ ਨਾ। ਅਸੀਂ ਟਿੱਪਣੀਆਂ ਕਰਤੀਆਂ, ਕਮੈਂਟ ਕਰਤੇ, ਸਾਂਝਾ ਕਰਤਾ, ਤੇਰੇ ਨਾਲ ਆ ਬਾਈ, ਫੱਟੇ ਚੱਕ ਦਾਂਗੇ, ਟੱਟੂ ਫੱਟੇ ਚੱਕ ਦਾਂਗੇ। ਤੁਸੀਂ ਗੱਲਾਂ ਵਾਲੇ ਹੋ ਯਾਰ ਇਕੱਲੇ। ਤੁਸੀਂ ਜ਼ਹਿਰਾਂ ਪੀ ਕੇ ਮਰ ਗਏ, ਚਿੱਟਿਆਂ ਨਾਲ ਮਰ ਗਏ, ਤੁਹਾਡਾ ਪਾਣੀ ਮੁੱਕ ਚੱਲਿਆ, ਤੁਹਾਡੀ ਬੋਲੀ ਮਾਰਤੀ, ਤੁਹਾਡੀਆਂ ਜ਼ਮੀਨਾਂ ਖੋਹ ਰਹੇ ਨੇ, ਤੁਹਾਡੇ ਝੋਨੇ ਨਹੀਂ ਚੱਕੇ ਜਾ ਰਹੇ, ਤੁਹਾਡੇ ਮਜ਼ਦੂਰ ਮਰ ਚੱਲੇ। ਅਸੀਂ ਖੁਸ਼ ਹੋ ਕੇ ਲੀਡਰਾਂ ਦੇ ਤਲੀਆਂ ਚੜਦੇ ਹਾਂ, ਪੈਰਾਂ ਥੱਲੇ ਹੱਥ ਦਿੰਦੇ ਹਾਂ, ਜੀਭਾਂ ਮਾਰਦੇ ਉਹਨਾਂ ਦੇ ਪੈਰਾਂ ਤੇ। ਕਿਹੜਾ ਮੁੱਦਾ ਹੋਏ ਜਿਹੜੀਆਂ ਵੋਟਾਂ 'ਚ ਚੱਕਦੇ ਨੇ ਇਹ? ਲੋਕ ਸਭਾ, ਵਿਧਾਨ ਸਭਾ, ਜਿਮਨੀ, ਸਰਪੰਚੀ, ਵੋਟਾਂ ਲੰਘੀਆਂ। ਮੈਨੂੰ ਇਹ ਦੱਸੋ ਵੀ ਇੱਕ ਵੀ ਮੁੱਦਾ ਪਾਣੀ, ਬੋਲੀ, ਡੈਮਾਂ ਦਾ, ਚੰਡੀਗੜ੍ਹ ਦਾ, ਵਾਤਾਵਰਨ ਦਾ, ਹਵਾ ਦਾ, ਧਰਤੀ ਦਾ, ਕਿਸਾਨੀ ਦਾ, ਮਜ਼ਦੂਰਾਂ ਦਾ, ਚਿੱਟੇ ਦਾ, ਕਿਹੜਾ ਮੁੱਦਾ ਜਿਹੜੇ ਮੁੱਦੇ ਦੇ ਉੱਤੇ ਸਰ ਕਿਸੇ ਪਾਰਟੀ ਨੇ, ਕਿਸੇ ਆਗੂ ਨੇ ਚੋਣ ਲੜੀ ਹੈ? ਸਿਵਾਏ ਇਸ ਗੱਲ ਦੇ ਉਹ ਮਾੜਾ ਮੈਂ ਚੰਗਾ, ਮੈਂ ਐਂ ਕਰ ਦੂੰ, ਮੈਂ ਵਾਹ ਕਰ ਦੂੰ, ਜਾਂ ਚੁਟਕਲੇ ਜਾਂ ਕਹਾਣੀਆਂ ਜਾਂ ਹਾਸੇ ਠੱਠੇ ਲੋਕਾਂ ਦਾ ਮਜ਼ਾਕ। ਕੀ ਹੈ ਯਾਰ ਇਹ? ਉਹ ਸਾਡੇ ਲੋਕ ਐਂਟਰਟੇਨਮੈਂਟ ਥੱਲੇ ਤਾੜੀਆਂ ਮਾਰਦੇ ਆ, ਖੁਸ਼ ਹੋ ਕੇ ਤੁਰ ਜਾਂਦੇ, ਬੱਲੇ ਬੱਲੇ ਆਹ ਤਾਂ ਇਹਨੇ ਕਮਾਲ ਦੀ, ਪਤਾ ਨਹੀਂ ਕਿਹੜੀ ਕਮਾਲ ਦੀ ਗੱਲ ਕੀਤੀ ਹੈ। ਕਿਹਦਾ ਕਸੂਰ ਹੈ? ਲੀਡਰਾਂ ਦਾ ਕਸੂਰ ਹੈ।
ਉਹਦਾ ਕੰਮ ਆ, ਉਹਨਾਂ ਦਾ ਪੇਸ਼ਾ ਹੈ, ਉਹਦਾ ਕਰਨਗੇ। ਕਸੂਰ ਆ ਸੋਡਾ, ਤੁਸੀਂ ਲੋਕ ਕਰ ਰਹੇ ਹੋ। ਤੁਸੀਂ ਇਹ ਇੱਕ ਜੋ ਤੁਸੀਂ ਪਾਵੇ ਨੂੰ ਪਹੁੰਚ ਗਏ ਨਾ ਅੱਜ Punjabi, ਤੁਸੀਂ ਲੋਕ ਆ। ਸਾਰੇ ਰਾਹ ਬੰਦ ਹੋ ਗਏ, ਹੁਣ ਬਾਹਰਲਾ ਰਾਹ ਫੜ ਲਿਆ, ਉਹ ਵੀ ਰਾਹ ਬੰਦ ਹੋ ਗਿਆ। ਹੁਣ ਤਾਂ ਛਿੱਤਰ ਪੈਣ ਲੱਗ ਗਏ, ਜਵਾਕ ਸਮਲਿੰਗੀ ਬਣਨ ਲੱਗ ਗਏ, ਟੈਂਪੂ ਬਣਨ ਲੱਗ ਗਏ, ਜੈਂਡਰ ਚੇਂਜ ਕਰਾਉਣ ਲੱਗ ਗਏ, ਕੁੱਤੇ ਬਿੱਲੇ ਬਣਨ ਲੱਗ ਗਏ, ਕੁੜੀਆਂ ਉੱਥੇ ਬੁਰਾ ਹਾਲ ਹੋ ਗਿਆ, ਸ਼ੋਸ਼ਣ ਦਾ ਸ਼ਿਕਾਰ ਹੋ ਗਈਆਂ। ਇੰਗਲੈਂਡੋਂ ਮੁੰਡੇ ਫੋਨ ਕਰਦੇ, ਕੈਨੇਡਾ ਤੋਂ ਫੋਨ ਕਰਦੇ, ਕਹਿੰਦੇ ਬਾਈ ਹੱਥ ਬਣਾਓ, ਕੁੜੀਆਂ ਇਕੱਲੀਆਂ ਨਾ ਭੇਜਣ ਲੋਕ, ਕਹੋ ਇਹਨਾਂ ਨੂੰ ਓਏ ਇੱਥੇ ਦੇਹ ਦਾ ਧੰਦਾ ਚੱਲ ਪਿਆ, ਦੇਹ ਵਪਾਰ ਦਾ। ਕੀ ਆ ਯਾਰ, ਸਾਡੇ ਰਹਿ ਕੀ ਗਿਆ ਪੱਲੇ? ਕਿਹੜੀ ਗੱਲ ਤੇ ਮਾਣ ਕਰਦੇ ਆ, ਇੱਕ ਠੋਕਦੇ ਆ, ਉਹ Punjabi ਹੁੰਨੇ ਆ ਅਸੀਂ, ਕਿਹੜੀ ਡੰਕੇ ਦੀ ਚੋਟ ਤੇ ਕਹਿੰਦੇ ਆ ਅਸੀਂ ਕਿਰਦਾਰਾਂ ਵਾਲੇ ਲੋਕ ਆ ਓਏ? ਕਿਤੇ ਦਾ ਖੜ ਜਾਓ ਯਾਰ, ਕਿਤੇ ਦਾ ਗੱਲ ਕਰ ਲਓ ਯਾਰ ਪੰਜਾਬ ਦੀ, ਕਿਸੇ ਪਾਸੇ ਦਾ ਦਿਖਾਓ ਵੀ ਹਾਂ ਦਮਖਮ ਵੀ ਨਾਲ ਹੈਗੇ ਆ ਤੁਹਾਡੇ ਯਾਰ, ਹਾਂ ਖੜੇ ਆ ਯਾਰ। ਮਗਰੋਂ ਬੰਦਾ ਬਹੁਤ ਚੰਗਾ ਸੀ, ਹੁਣ ਮੈਨੂੰ ਖਬਰਾਂ ਕੱਲ੍ਹ ਨੂੰ ਕਦੇ ਉਲਝਾ ਦੇਣ ਕਿਸੇ ਝੂਠੇ ਮੂਠੇ ਮੁਕੱਦਮੇ 'ਚ, ਕਿਸੇ ਮਰਵਾ ਦੇਣ, ਕੁਛ ਵੀ ਕਰਾ ਸਕਦੇ ਆ। ਪਰ ਅਸੀਂ ਤਾਂ ਰਾਹ ਤੁਰ ਪਏ ਯਾਰ, ਆਪਦੀ ਜਾਨ ਹੂਲ ਕੇ ਤੁਰ ਪਏ, ਤਲੀ ਤੇ ਧਰ ਕੇ ਤੁਰ ਪਏ ਵੀ ਨਹੀਂ Lakha ਸਿਆਂ ਜਾਣਾ ਤਾਂ ਸਾਰਿਆਂ ਨੇ ਆ, ਸਭ ਨੇ ਤੁਰ ਜਾਣਾ। ਕਿਉਂ ਯਾਰ ਅਸੀਂ ਸਾਰਾ ਕੁਛ ਸਾਡੇ ਸਾਹਮਣੇ, ਸਾਡੀ ਧਰਤੀ ਬੋਲੀ ਪਾਣੀ, ਸਾਡੇ ਲੋਕ ਮਾਰੇ ਜਾਂਦੇ, ਹੁਣ ਅਸੀਂ ਚੁੱਪ ਕਰਕੇ ਲੰਮੀਆਂ ਤਾਣ ਕੇ ਸੌਂ ਕੇ ਮਰ ਜਾਈਏ, ਫਿਰ ਕੀ ਲੈ ਜਾਂਗੇ ਯਾਰ, ਜਿਹੜਾ ਹੁਣ ਨਹੀਂ ਲਿਜਾ ਸਕੇ ਜਾਂ ਲੈ ਜਾਂਗੇ।
ਬਾਈ ਜੀ, ਤੁਸੀਂ ਬੋਲਦੇ ਹੋ, ਬੇਬਾਕੀ ਨਾਲ ਬੋਲਦੇ ਹੋ, ਸੁਣਦੇ ਵੀ ਨਹੀਂ ਲੋਕ, ਕਿਤੇ ਨਾ ਕਿਤੇ ਪਿੱਠ ਤੇ ਖੜਦੇ ਕਿਉਂ ਨਹੀਂ, ਕਿੱਥੇ ਘਾਟ ਰਹਿ ਜਾਂਦੀ ਹੈ ਗੱਲ?
ਉਹ ਰੌਲਾ ਮੈਨੂੰ ਤਾਂ ਖੁਦ ਨਹੀਂ ਪਤਾ ਲੱਗਦਾ। ਮੈਂ ਮਾਨਾ ਪਿੰਡੀ ਬੋਲਾਂ ਪਰਸੋਂ, ਬਾਬਾ ਕਹਿੰਦਾ ਸ਼ੇਰਾ ਬੀਨ ਬਾਹਲੀ ਵਧੀਆ ਵਜਾਉਣਾ, ਵਜਾਈ ਚੱਲ। ਮੈਂ ਬਾਪੂ ਮੈਨੂੰ ਡੂਢ ਘੰਟਾ ਹੋ ਗਿਆ ਬੋਲਦੇ ਨੂੰ, ਡੂਢ ਘੰਟਾ ਹੋਰ ਬੁਲਾ ਲਾ, ਬੋਲੀ ਚੱਲੂ। ਬੀਨ ਤਾਂ ਮੈਂ ਐਂ ਵਜਾਉਣਾ, ਮੈਂ ਗੱਲਾਂ ਹੀ ਸੁਣਾਉਣਾ ਤੁਹਾਡੇ। ਸ਼ੇਰਾ ਗੱਲਾਂ ਇਹੋ ਜਿਹੀਆਂ ਤਾਂ ਕੋਈ ਕਰਦਾ ਹੀ ਨਹੀਂ ਆ ਕੇ ਜਿਹੜੀਆਂ ਤੂੰ ਕਰਦਾ, ਇਹ ਤਾਂ ਬੜੀਆਂ ਕਮਾਲ ਦੀਆਂ ਗੱਲਾਂ ਆਹ ਦੱਸੀ ਕਿਸੇ ਨੇ ਇਹ ਨਹੀਂ ਸਾਨੂੰ ਆ ਕੇ।
ਹੂੰ
ਮੈਂ ਜਦੋਂ ਮੈਂ ਤੇਰੇ ਪਿੰਡ ਤੋਂ ਮੁੜਨਾ, ਮੇਰੀ ਬੀਨ ਚਲਾ ਕੇ ਪਤਾ ਨਹੀਂ ਕਿਸੇ ਫੜਾ, ਕਿਸੇ ਜੋਗੀ ਨੂੰ ਫੜਾ ਦੇਂਗਾ, ਤੱਕੜੀ ਫੜ ਲੇਗਾ, ਪਤਾ ਨਹੀਂ ਪੰਜਾ ਫੜ ਦੇਗਾ, ਪਤਾ ਨਹੀਂ ਫੁੱਲ ਨਾਲ ਚੜ੍ਹ ਦੇਗਾ, ਪਤਾ ਨਹੀਂ ਬੌਕਰ ਫੜ ਲੇਗਾ।
ਹੂੰ ਹੂੰ।
ਅਸੀਂ ਅਸਰ ਕਿੰਨਾ ਚਿਰ ਆ? ਅਸਲ ਦੇ ਵਿੱਚ ਕਾਰਨ ਜਿਹੜੀ ਮੈਂ ਪਹਿਲਾਂ ਗੱਲ ਕਹੀ ਵੀ ਕਿਰਦਾਰ ਮਰ ਗਏ, ਅੰਦਰੋਂ ਜ਼ਮੀਰਾਂ ਮਰ ਗਈਆਂ, ਖੋਖਲੇ ਹੋ ਗਏ, ਥੋਥੇ ਹੋ ਗਏ, ਦਾਰੂ ਨੇ ਮਾਰਤੇ ਕੁਛ ਤਾਂ। ਨੱਬੇ ਪਰਸੈਂਟ ਪੰਜਾਬ ਦਾ ਦਾਰੂ ਪੀਂਦਾ, ਸਰਪੰਚ ਜੀ ਵੀਹ ਵੀਹ ਤੀਹ ਲੱਖ ਲੱਖ ਦੀ ਦਾਰੂ ਪੀ ਗਏ ਲੋਕ, ਤੇ ਕਹਿੰਦੇ ਪਿੰਡ ਨਸ਼ਾ ਮੁਕਤ ਕਰਨੇ ਆ। ਤੀਹ ਲੱਖ ਰੁਪਈਏ ਦਾਰੂ ਪੀ ਕੇ ਸਰਪੰਚ ਬਣਾਏ, ਮੈਂਬਰ ਬਣਾਏ, ਪੰਚਾਇਤਾਂ ਬਣਾਈਆਂ ਤੇ ਪਿੰਡ ਨਸ਼ਾ ਮੁਕਤ ਕਰਨੇ ਆ। ਵਾਹ Punjabi ਤੁਹਾਡੇ ਨਹੀਂ ਰੀਸਾਂ ਤੁਹਾਡੀਆਂ। ਕਿਹੜੀਆਂ ਗੱਲਾਂ ਦੇ ਅਸੀਂ ਅੱਜ ਦਾਅਵੇ ਕਰਦੇ ਹਾਂ ਕਿ ਅਸੀਂ ਫਲਾਨੇ ਹਾਂ, ਅਸੀਂ ਮਾਰਸ਼ਲਾਂ, ਅਸੀਂ ਧਮਕੀਆਂ। ਯਾਰ ਕਿਤੇ ਦਾ ਖੜੋ ਯਾਰ, ਕਿਤੇ ਦਾ ਗੱਲ ਕਰੋ ਯਾਰ। ਤੁਹਾਡੀ ਖਾਤਰ ਕੋਈ ਬੰਦਾ ਮਰਨ ਨੂੰ ਤਿਆਰ ਆ, ਕੋਈ ਮਰ ਗਿਆ, ਕੋਈ ਜੇਲ੍ਹਾਂ 'ਚ ਫਿਰਦਾ, ਤੁਸੀਂ ਕਿਤੇ ਦਾ ਗੱਲ ਆ ਕੇ ਕਰੋ। ਅਸੀਂ ਹੁਣ ਚਲੋ ਮੰਨ ਲਿਆ ਅਸੀਂ ਬਾਹਰ ਨੂੰ ਭੱਜ ਗਏ, ਬਾਹਰ ਕੀ ਹੋ ਗਿਆ ਤੁਹਾਡੇ ਨਾਲ, ਕੀ ਹੋਊਗਾ? ਆਹ ਧਰਤੀ ਆ ਜ਼ਮੀਨ, ਉਹ ਅੱਸੀ ਅੱਸੀ ਕਿੱਲਿਆਂ ਦੇ ਮਾਲਕ, ਸੌ ਸੌ ਕਿੱਲੇ ਦੇ ਮਾਲਕ, ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਸਰਦਾਰੀਆਂ ਕਰਦੇ, ਟੌਰ ਨਾਲ ਇੱਥੇ ਰਹਿੰਦੇ, ਜ਼ਿੰਦਗੀ ਜਿਉਂਦੇ, ਉਹ ਬਾਹਰ ਦਿਹਾੜੀਆਂ ਕਰਨ ਲੱਗ ਗਏ ਜਾ ਕੇ। ਪਤਾ ਨਹੀਂ ਕੀ ਸਾਡੇ ਦਿਮਾਗ ਨੂੰ ਪੁੱਠਾ ਇਹੋ ਜਿਹਾ ਚੱਕਰ ਸਾਡੇ ਦਿਮਾਗ 'ਚ ਚੱਲਿਆ। ਅਗਲੀ ਗੱਲ, ਤੁਸੀਂ ਪ੍ਰਵਾਸੀਆਂ ਦਾ ਮੁੱਦਾ ਉੱਠਿਆ, ਆ ਰਾਤ ਦਾ ਮੇਰੇ ਘਰ ਨੂੰ ਘੇਰਿਆ ਹੋਇਆ,
ਹੂੰ। ਇਹ ਘਰ ਘੇਰਨ ਦਾ ਕੀ ਮਤਲਬ ਸੀ, ਕਿਉਂ ਘੇਰਿਆ ਗਿਆ ਘਰ?
ਦਸ ਵਜੇ ਦਾ ਇਹਨਾਂ ਨੇ ਘਰ ਘੇਰਿਆ, ਆ ਪੰਜ ਵੱਜ ਗਏ, ਕਈ ਘੰਟੇ ਹੋ ਗਏ, ਅਠਾਰਾਂ ਘੰਟੇ ਹੋ ਗਏ ਨਾ। ਅਠਾਰਾਂ ਵੀਹ ਘੰਟਿਆਂ ਦੇ ਵਿੱਚ ਮੈਂ ਲੈਬ ਵੀ ਪਾਇਆ, ਕਿੰਨੇ ਲੋਕ ਉੱਠ ਕੇ ਆ ਗਏ ਵੀ Lakha Sidana ਤੇਰਾ ਘਰ ਕਿਉਂ ਘੇਰਿਆ ਸੀ, ਤੇਰੇ ਨਾਲ ਖੜ੍ਹੇ ਹਾਂ।
ਹੂੰ
ਘਰ ਘੇਰਿਆ। ਮੈਨੂੰ ਰਾਤ ਆਏ ਕਹਿੰਦੇ ਮੁੰਡਾ ਮਰ ਗਿਆ ਜੀ, ਉਹ ਤੋਂ ਬਾਅਦ ਮੈਂ ਦੱਸਿਆ, ਕਹਿੰਦੇ ਮੁੰਡਾ, ਮੈਂ ਕਿਹਾ ਮੈਨੂੰ ਪਤਾ ਲੱਗ ਗਿਆ ਮੁੰਡਾ ਤਾਂ ਮਰ ਗਿਆ, ਤੇ ਤੁਸੀਂ ਉਹਦਾ ਸੰਸਕਾਰ 'ਤੇ ਨਹੀਂ ਜਾਣ ਦੇਣਾ ਸਾਨੂੰ।
ਹੂੰ
ਮੈਂ ਕਿਉਂ ਵੀ ਮੇਰਾ ਕੋਈ ਗੁਨਾਹ ਹੈ ਜਾਂ ਉਹਨੇ ਕੋਈ ਗੁਨਾਹ ਕੀਤਾ ਸੀ ਬੱਚੇ ਨੇ ਸੋਲਾਂ ਸਾਲ ਦਾ, ਇਹ ਉੱਦਾਂ ਹੀ ਮਰ ਗਿਆ ਸੀ ਮੁੰਡਾ ਬਾਈ।
ਹੂੰ ਹੂੰ
ਮੈਂ ਉੱਦਾਂ ਹੀ ਬੋਲਤਾ ਸੀ ਮੋਹਾਲੀ, ਮੈਂ ਕਿਹਾ ਤਾਂ ਜਾਣ ਕੇ ਪਾਈ ਬੈਠੇ, ਤਾਂ ਮੁੰਡੇ ਦੀ ਮੌਤ ਹੋ ਗਈ ਆ, ਜਾਣ ਕੇ ਪ੍ਰਸ਼ਾਸਨ ਗੱਲ ਨੂੰ ਠੰਡੀ ਕਰਦਾ।
ਹੂੰ।
ਮੈਂ ਮੈਂ ਹੈਰਾਨ ਆ ਯਾਰ, ਮੈਂ ਤਾਂ ਸਮਝ ਨਹੀਂ ਲੱਗ ਰਹੀ ਕਿ ਸਾਡੇ ਨਾਲ ਹੋ ਹੀ ਕੀ ਜਾਂਦਾ ਤੇ ਹੋਣ ਵਾਲਾ ਸਾਡੇ ਨਾਲ ਬੜਾ ਕੁਛ ਹਾਲੇ ਦੇਖਿਓ ਜਾਓ। ਮੈਂ ਬਹੁਤ ਚਿਰ ਦਾ ਪਿੱਟਦਾ ਕਿ ਆਉਣ ਵਾਲਾ ਸਮਾਂ ਤੁਹਾਡਾ ਪੰਜਾਬੀਓ ਬਹੁਤ ਮਾੜਾ ਤੇ ਖਤਰਨਾਕ ਤੇ ਭਿਆਨਕ ਸਮਾਂ ਤੁਹਾਡਾ, ਸੰਭਲ ਜੋ ਸੰਭਲ ਸਕਦੇ ਹੋ ਤੁਸੀਂ। ਆਹ ਦੇਖੋ ਯਾਰ, ਆਹ ਬੰਦਾ
ਇਹ ਤਾਂ ਸਾਫ਼ ਕਹਿ ਰਿਹਾ ਮੈਂ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ।
ਬੀਜੇਪੀ ਦਾ ਜ਼ਿਲ੍ਹਾ ਅੱਗੇ ਸੋਚੋ, ਇੱਕ ਨਹੀਂ ਇਹਦੀਆਂ ਘੱਟੋ ਘੱਟ ਵੀਹ ਵੀਡੀਓ ਆ ਜਿੱਥੇ ਵੀਹ ਵਾਰੀ ਪੰਜਾਬ ਪੁਲਿਸ ਦੇ, ਲੁਧਿਆਣਾ ਪੁਲਿਸ ਦੇ ਗਲ ਪਿਆ ਇਹ ਬੰਦਾ।
ਹੂੰ
ਇਹ ਤੂੰ ਤੁਸੀਂ ਇੱਕ ਮਿੰਟ ਤੇ ਖੜ੍ਹ ਜਾਓ ਹਲੇ ਤਾਂ। ਇਹ ਆ ਆਹ ਦੇਖੋ, ਇਹ ਨਵੀਂ ਵੀਡੀਓ ਹੈ ਇਹਦੀ, ਸ਼ਰੇਆਮ ਬਾਜ਼ਾਰ ਦੇ ਵਿੱਚ ਲੋਕਾਂ ਦੇ ਸਾਹਮਣੇ ਕੀ ਕੁੱਤੇ ਖਾਣੀ ਕਰ ਰਿਹਾ ਕੇ ਐਸ ਆਈ ਦੀ, ਸੁਣ ਲਿਓ।
ਇਹ ਇਹ ਬੰਦਾ ਕੌਣ ਆ ਬਾਈ ਇਹਦੇ ਬਾਰੇ?
ਆਪਣੇ ਇਹ ਇਹ ਕੋਈ ਇਹ ਜਤਿੰਦਰ ਗੋਰਿਆਨ ਹੈ ਕੋਈ, ਲੁਧਿਆਣੇ 'ਚ ਪ੍ਰਵਾਸੀ ਹੈ, ਪੰਦਰਾਂ ਸਾਲ ਤੋਂ ਰਹਿ ਰਿਹਾ।
ਹਾਂਜੀ। ਹੂੰ
ਇੱਕ ਕੋਈ ਅ- ਅਵਦੇਸ਼ ਪਤਾ ਨਹੀਂ ਅਦਵੇਸ਼ ਪਤਾ ਨਹੀਂ ਕਿਹੜਾ, ਉਹ ਵਕੀਲ ਆਪਣੇ ਆਪ ਨੂੰ ਕਹਾਉਂਦਾ, ਸ਼ਰੇਆਮ ਪੁਲਿਸ ਦੇ ਗਲ ਪੈਂਦੇ ਆ, ਸ਼ਰੇਆਮ D S P S H O rank ਦੇ, ਐਸ ਆਈ ਦੇ ਸ਼ਰੇਆਮ।
ਹੂੰ
ਹਾਂ ਓਏ ਮੇਰਾ ਦਿਮਾਗ ਖਰਾਬ ਹੋ ਗਿਆ, ਐਂ ਕਰ ਦੂੰ, ਉਹ ਕਰ ਦੂੰ, ਉਂਗਲ ਨੀਵੀਂ ਕਰ ਓਏ ਓਏ।
ਹੂੰ ਹੂੰ ਇੱਥੇ ਇੱਥੇ ਜੇ ਆਮ ਬੰਦਾ ਕੋਈ ਬੋਲਦਾ ਪੁਲਿਸ।
ਇੱਥੇ ਕੋਈ ਮਾੜਾ ਮੋਟਾ ਆਮ ਬੰਦਾ ਇੱਥੇ ਪੁਲਿਸ ਨੂੰ ਮਾੜਾ ਮੋਟਾ ਕੋਈ ਕਹਿ ਦੇ ਨਾ ਤੇ ਡਾਂਗਾਂ ਨਾਲ ਤੈਅ ਕਰ ਦਿੰਦੀ ਆ ਪੁਲਿਸ, ਸਿਰ ਪਾੜ ਦਿੰਦੀ ਆ ਮਾਰ ਮਾਰ ਡਾਂਗਾਂ ਤੇ ਪੱਗਾਂ ਸਾਡੇ ਲਾਹੁੰਦੇ ਨਹੀਂ। ਅੱਜ ਸਾਡੇ ਕਿਸਾਨ ਕੁੱਟੇ ਰਾਹਾਂ ਵਾਲੇ ਇੱਥੇ ਬਠਿੰਡੇ, ਇਹਨਾਂ ਨੇ ਪੁਲਿਸ ਵਾਲਿਆਂ ਨੇ ਕਿੰਨੇ ਕੁੱਟੇ ਆ। ਤੇ ਆ ਸਾਡੇ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੇ ਵਿੱਚ ਸਾਡੀਆਂ ਕੁੜੀਆਂ ਵੀ ਕੁੱਟੀਆਂ ਡਾਂਗਾਂ ਨਾਲ, ਗੁੱਤਾਂ ਪੱਟੀਆਂ, ਸਾਡੇ ਟੀਚਰ ਰੋਜ਼ ਕੁੱਟੀ ਜਾਂਦੇ ਆ।
ਹੂੰ
ਉਹ ਹੱਕ ਮੰਗਦੇ ਲੋਕਾਂ ਨੂੰ ਡਾਂਗਾਂ ਵਰਾਉਂਦੇ ਆ ਓਏ। ਉਹ ਸ਼ਰੇਆਮ ਬੰਦਾ ਕਹਿੰਦਾ ਓਏ ਉਂਗਲ ਨੀਵੀਂ ਕਰਕੇ ਗੱਲ ਕਰ ਓਏ, ਬਲਾਜ ਨੂੰ ਬੁਲਾਉਣਾ ਓਏ। ਇੱਕ ਡੀਐਸਪੀ ਨੂੰ ਕਹਿੰਦਾ ਹਾਂ ਓਏ, ਕਮਾਲ, ਸ਼ਰੇਆਮ ਕਹਿੰਦਾ ਮੈਂ ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਆ ਯਾਰ। ਇਹ ਤੇ ਮੈਂ ਡੀਜੀਪੀ ਨੂੰ ਪੁੱਛਣਾ ਚਾਹੁੰਦਾ, ਇਹ ਤੇ ਕਾਰਵਾਈ ਹੋਈ ਕੋਈ? ਇਹਨਾਂ ਗੱਲਾਂ ਦੇ ਉੱਤੇ ਹਾਲੇ ਤੱਕ ਕੋਈ ਕਾਰਵਾਈ ਕੀਤੀ? ਇੱਕੀ ਦੇ ਵਿੱਚ ਇੱਥੇ ਪੰਜਾਬ ਪੁਲਿਸ ਦੀਆਂ ਗੱਡੀਆਂ ਫੂਕਤੀਆਂ ਬਠਿੰਡੇ ਰਾਮਾ ਰਿਫਾਈਨਰੀ 'ਚ, ਕਾਰਵਾਈ ਕਿਉਂ ਨਹੀਂ ਹੋਈ? ਕਿਉਂ ਦੱਬਿਆ ਗਿਆ ਉਸ ਕੰਮ ਨੂੰ ਬਈ?
ਹੂੰ
ਪ੍ਰਵਾਸੀਆਂ ਨੇ ਤਿੰਨ ਗੱਡੀਆਂ ਫੂਕੀਆਂ ਪੰਜਾਬ ਪੁਲਿਸ ਦੀਆਂ, ਕੋਈ ਐਫ ਆਈ ਆਰ ਦਿਖਾਓ, ਕੋਈ ਮੁਕੱਦਮਾ ਦਰਜ ਦਿਖਾਓ, ਕੋਈ ਬੰਦੇ ਨਾਮ ਦਿਖਾਓ।
ਇਹ ਕੀ ਲੱਗਦਾ ਵੀਰੇ ਵੀ ਇਹ ਪ੍ਰੀ ਪਲਾਨ ਹੋ ਰਿਹਾ ਸਾਰਾ ਵੀ?
ਬਿਲਕੁਲ ਬਿਲਕੁਲ, ਇਹ ਮਾਰਨ ਦੀ ਸਾਜ਼ਿਸ਼ ਆ ਪੰਜਾਬ ਨੂੰ, ਲਾਂਬੂ ਲਾਉਣ ਦੀ ਸਾਜ਼ਿਸ਼ ਆ ਪੰਜਾਬ ਨੂੰ, ਅੱਗ 'ਚ ਧੱਕਿਆ ਜਾ ਰਿਹਾ ਪੰਜਾਬ ਨੂੰ, ਸਾਡੀ ਜ਼ਬਾਨ ਦਾ ਸ਼ਿਕਾਰ ਖੇਡਣ ਦੀਆਂ ਤਿਆਰੀਆਂ ਹੋ ਰਹੀਆਂ ਪੰਜਾਬ ਦੇ ਦੀਆਂ, ਸਾਰਾ ਕੁਝ ਹੋ ਰਿਹਾ ਹੈ। ਅਸੀਂ ਗੱਲ ਕਰਾਂਗੇ ਅਸੀਂ ਵੱਖਵਾਦੀ ਹਾਂ, ਅਸੀਂ ਅੱਤਵਾਦੀ ਹਾਂ, ਅਸੀਂ ਦੇਸ਼ ਧਰੋਹੀ ਹਾਂ, ਫਲਾਨਾ ਢਿਮਕਾਨਾ। ਯਾਰ ਜੇ ਬਾਲ ਠਾਕਰੇ ਮਰਾਠਾਂ ਲਈ ਲੜ ਸਕਦਾ, ਕੇਰਲਾ ਵਾਲੇ ਲੜ ਸਕਦੇ ਆ, ਤਾਮਿਲ ਲੜ ਸਕਦੇ ਆਪਣੇ ਲਈ, ਬੰਗਾਲੀ ਲੜ ਸਕਦੇ ਆ, ਗੁਜਰਾਤੀ ਆਪਣੀ ਲੜਾਈ ਲੜ ਸਕਦੇ ਆ, ਤੇ Punjabi ਲੜਨ, ਆਪਣੀ ਗੱਲ ਦੀ ਕਰਨ, ਬੋਲੀ ਪਾਣੀ ਦੀ ਗੱਲ ਕਰਨ, ਹੱਕ ਦੀ ਕਰਨ ਗੱਲ ਕਰਨ, ਫੈਡਰਲ ਢਾਂਚੇ ਦੀ ਗੱਲ ਕਰਨ, ਆਪਣੇ ਅਧਿਕਾਰਾਂ ਦੀ ਗੱਲ ਕਰਨ। ਅਸੀਂ ਅੱਤਵਾਦੀ, ਅਸੀਂ ਦੇਸ਼ ਵਿਰੋਧੀ। ਸਾਡੇ ਹੀ ਕਹਿਣ ਲੱਗ ਜਾਂਦੇ ਨੇ, ਸਾਡੇ ਹਿੰਦੂ ਭਰਾ ਕਹਿਣ ਲੱਗ ਜਾਂਦੇ ਨੇ Lakha ਦੇਸ਼ ਵਿਰੋਧੀ ਹੈ, ਫਲਾਨਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਇਹ ਪੰਜਾਬ ਇਕੱਲੇ ਸਿੱਖਾਂ ਦਾ, ਹਿੰਦੂ ਦਾ, Punjabi ਮੁਸਲਮਾਨ ਦਾ, Punjabi ਹਿੰਦੂ ਦਾ ਪੰਜਾਬ ਨਹੀਂ ਹੈ? ਇਕੱਠਿਆਂ ਨੇ ਸਫ਼ਰ ਕੀਤਾ, ਇਕੱਠਿਆਂ ਨੇ ਸਾਰਾ ਕੁਝ ਝੱਲਿਆ ਇੱਥੇ ਸੰਤਾਲੀ ਦੀ ਵੰਡ ਤੋਂ ਲੈ ਕੇ। ਤੇ ਅੱਜ ਤੁਸੀਂ ਫਿਰ ਇਹ ਗੱਲਾਂ ਤੁਸੀਂ ਕਰਦੇ ਹੋ। ਮੈਂ ਜਿਹੜੀ ਗੱਲ ਕਰਦਾ ਆਜ਼ਾਦ ਨਗਰ ਦੀ ਗੱਲ ਹੈ, ਤਿੰਨ ਪ੍ਰਵਾਸੀਆਂ ਨੇ, ਇੱਕ ਕੁੜੀ ਜਾ ਰਹੀ ਆ, ਸੇਠ ਜਾ ਰਿਹਾ ਮਹਾਜਨ, ਸੱਠ ਪੈਂਹਠ ਸੱਤਰ ਸਾਲ ਦੀ ਉਮਰ ਆ, ਮਗਰ ਮੂਹਰੇ ਉਹਦੇ ਪੋਤੀ ਦੀ ਸਕੂਟਰੀ ਚਲਾ ਰਹੀ ਹੈ। ਸ਼ਰਾਬੀ ਬੰਦੇ ਸ਼ਰੇਆਮ ਮੂਹਰੋਂ ਘੇਰਦੇ ਆ ਉਹਨੂੰ, ਆਪਣਾ ਮੂਹਰੇ ਪਾਸੇ ਨਹੀਂ ਹੁੰਦੇ, ਕੁੜੀ ਹਾਰਨ ਵਜਾਉਂਦੀ ਆ।
ਹੂੰ
ਫਿਰ ਉਹ ਕਹਿੰਦੀ ਆ ਬਈਆ ਪਾਸੇ ਹਟੋ, ਮੈਂ ਲੰਘਣਾ। ਇੰਨੀ ਗੱਲ ਉਹਦਾ ਸੌਲ ਫੜਦੇ ਆ, ਇੱਕ ਬਾਂਹ ਫੜਦਾ। ਉਹ ਮੁੰਡਾ ਮੇਰਾ ਮਿੱਤਰ ਆ ਪ੍ਰਿੰਸ, ਉਹਨੂੰ ਛੁਲਕਦੇ ਆ ਉਹਨਾਂ ਨੂੰ ਤੇ ਉੱਥੇ ਛੱਡ ਕੇ ਆਉਂਦੇ, ਉਹਨੂੰ ਬਜ਼ੁਰਗ ਨੂੰ ਤੇ ਕੁੜੀ ਨੂੰ ਘਰੇ ਛੱਡ ਕੇ ਆਉਂਦੇ ਆ।
ਹੂੰ ਹੂੰ
ਵੀ ਇਹ ਜਿਹੜਾ ਵੱਧ ਗਿਆ ਕੰਮ, ਇਹ ਇਕੱਲੇ ਇਹ ਕਰ ਰਹੇ ਨੇ।
ਹੂੰ
ਤੁਸੀਂ ਯਾਰ ਹੋਰ ਦੇਖੋ ਬਾਈ, ਆਹ ਕਮਾਲ ਦੀਆਂ ਗੱਲਾਂ ਦੇਖੋ ਯਾਰ, ਇੱਥੇ ਇੱਥੇ ਸਾਡੇ ਬੰਦਿਆਂ ਨੂੰ ਤਾਂ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਯਾਰ। ਆਹ ਦੇਖੋ ਯਾਰ, ਆਹ ਮੁੰਡਾ ਦੇਖ, ਬੱਚਾ ਦੇਖੋ, ਦਸ ਸਾਲ ਦੀ ਉਮਰ ਹੈ ਇਹਦੀ ਬੱਚੇ ਦੀ।
ਹੂੰ ਹੂੰ
ਆਹ ਦਸ ਸਾਲ ਦਾ ਬੱਚਾ ਯਾਰ, ਦਸ ਸਾਲ ਦਾ ਬੱਚਾ ਸਾਹਨੇਵਾਲ ਦਾ, ਇਹਦੇ ਪਿਓ ਦਾ ਨਾਂ ਪ੍ਰਦੀਪ ਸਿੰਘ ਹੈ।
ਹੂੰ ਹੂੰ
ਇੱਕ ਪ੍ਰਵਾਸੀ ਨੇ ਇਹਦੇ ਮੂੰਹ ਦੇ ਉੱਤੇ ਕੈਮੀਕਲ ਪਾ ਕੇ ਸਾੜਤਾ ਸਾਰਾ ਮੂੰਹ ਮੂੰਹ ਦਾ।
ਹੂੰ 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 ਇਹਦਾ ਇਹਦਾ ਸਾਰਾ ਮੂੰਹ ਗਲਿਆ ਪਿਆ।
ਅੱਜ ਆਹ ਦੇਖੋ ਯਾਰ, ਤੁਹਾਡੇ ਸਾਹਮਣੇ ਫੋਟੋ ਆ, ਅੱਧਾ ਮੂੰਹ ਇਹਦਾ ਗਲ ਚੁੱਕਿਆ।
ਹੂੰ ਹੂੰ ਹੂੰ
ਅੱਜ ਬਾਰਾਂ ਦਿਨ ਹੋ ਗਏ, ਦਸ ਤਰੀਕ ਦੀ ਘਟਨਾ, ਬਲਵੀਰ ਸਿੰਘ ਐਸਆਈ ਕੋਲ ਕੇਸ ਹੈ, ਟਾਲ ਮਟੋਲੀ ਕਰੀ ਜਾਂਦਾ।
ਹੂੰ ਇਹਦੇ ਵਿੱਚ ਕੀ ਲੱਗਦਾ ਵੀ ਪੰਜਾਬ ਪੁਲਿਸ ਵੀ ਕਿਤੇ ਨਾ ਕਿਤੇ ਦੋਸ਼ੀ?
ਨਹੀਂ, ਮੈਂ ਕਹਿੰਦਾ ਪੰਜਾਬ ਪੁਲਿਸ ਦੋਸ਼ੀ ਨਹੀਂ। ਕੀ ਪੰਜਾਬ ਪੁਲਿਸ ਦੇ ਹੱਥ ਬੰਨੇ ਆ? ਕੀ ਆ ਏਐਸਆਈ ਨੂੰ ਇੱਕ ਦਬਕੇ ਮਾਰਦਾ, ਇੱਕ ਡੀਐਸਪੀ ਨੂੰ ਇੱਕ ਬੰਦਾ ਦਬਕੇ ਮਾਰਦਾ ਆ ਕੇ ਵੀ ਹਾਂ ਓਏ ਉਂਗਲ ਨੀਵੀਂ ਕਰ ਓਏ, ਤੂੰ ਕਿਵੇਂ ਬੋਲਦਾ ਓਏ, ਮੇਰਾ ਦਿਮਾਗ ਨਾ ਖਰਾਬ ਹੋ ਜੇ। ਕਿਉਂ? ਜਿਹੜੀ ਪੰਜਾਬ ਪੁਲਿਸ ਕਹਿੰਦੇ ਅਸੀਂ ਬਹੁਤ ਮੰਨੇ ਪਰਮੰਨੇ ਆ, ਸਾਡੀ ਧਾਕ ਆ ਪੂਰੀ ਭਾਰਤ ਦੇ ਵਿੱਚ, ਪੂਰੀ ਦੁਨੀਆ 'ਚ, ਉਹ ਪੰਜਾਬ ਪੁਲਿਸ ਨੂੰ ਇੱਕ ਪ੍ਰਵਾਸੀ ਬੰਦੇ ਆ ਕੇ ਪੰਜਾਬ ਦੇ ਵਿੱਚ ਬੀਜੇਪੀ ਦਾ ਪ੍ਰਧਾਨ ਬਣ ਕੇ ਕਹੇ ਹਾਂ ਓਏ ਤੂੰ ਕੌਣ ਹੈ,
ਜਦੋਂ ਬਾਈ ਤੁਸੀਂ ਪ੍ਰਵਾਸੀਆਂ ਵਿਰੁੱਧ ਲੜਦੇ ਹੋ ਤਾਂ ਲੋਕ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਕੰਮ ਕੌਣ ਕਰੂਗਾ? ਕੀ ਲੱਗਦਾ ਨਹੀਂ ਵੀ ਜਿਹੜੇ ਕੰਮ ਕਰ ਰਹੇ ਨੇ ਪ੍ਰਵਾਸੀ ਆ ਕੇ ਵੀ ਕਿਤੇ ਨਾ ਕਿਤੇ ਪੰਜਾਬ ਦਾ ਕੰਮ ਹੀ ਖੜ ਜੂ?
ਇਹਦੇ 'ਚ ਦੋ ਸਵਾਲ ਆ।
ਹਾਂਜੀ।
ਪਹਿਲੀ ਗੱਲ ਤਾਂ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਆ।
ਹੂੰ
ਕੋਈ ਕੰਮ ਕਰੋ ਆ ਕੇ ਜੀ ਸਦਕੇ ਕਰੋ ਯਾਰ। ਅਸੀਂ ਕਦੋਂ ਕਹਿੰਦੇ ਆ ਵੀ ਪ੍ਰਵਾਸੀਆਂ ਨੂੰ ਤੁਸੀਂ ਕੰਮ ਤੋਂ ਰੋਕੋ ਯਾਰ? ਮੈਂ ਕਦੇ ਕਿਹਾ, ਮੇਰੇ ਮੂੰਹੋਂ ਸੁਣਿਆ ਵੀ ਪ੍ਰਵਾਸੀਆਂ ਨੂੰ ਕੰਮ ਤੋਂ ਰੋਕੋ?
ਹੂੰ ਹੂੰ ਹੂੰ
ਮੈਂ ਜਿਹੜੀ ਗੱਲ ਕਰ ਰਿਹਾ ਕਾਨੂੰਨ ਦੀ, ਵੀ ਜੇ ਸੱਤਰ 'ਚ ਹਿਮਾਚਲ ਦਾ ਕਾਨੂੰਨ ਬਣਦਾ, ਪਿਛਲੇ ਸਾਲ ਉੱਤਰਾਖੰਡ ਦਾ ਕਾਨੂੰਨ ਬਣਦਾ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਕਾਨੂੰਨ ਬਣਦਾ ਨਾ, ਬਣਿਆ ਹੋਇਆ ਪੰਜਾਹ ਪੰਜਾਹ ਸਾਲ ਦਾ ਕਈ ਸੂਬਿਆਂ ਦਾ, ਮਿਜ਼ੋਰਮ ਦਾ, ਮਨੀਪੁਰ ਦਾ, ਸਿੱਕਮ ਦਾ, ਰਾਜਸਥਾਨ ਦਾ, ਤਾਂ ਪੰਜਾਬ ਦਾ ਕਿਉਂ ਨਹੀਂ?
ਹੂੰ ਹੂੰ ਹੂੰ।
ਸਾਡੀ ਗਿਣਤੀ ਘਟ ਰਹੀ ਹੈ, ਚੰਡੀਗੜ੍ਹ 'ਚੋਂ ਗਿਣਤੀ ਘਟੀ, ਪੰਜਾਬ ਦਾ ਦਾਅਵਾ ਖਤਮ ਹੋ ਗਿਆ। ਮੋਹਾਲੀ 'ਚੋਂ ਘੱਟ ਜਾਣੀ, ਸਾਡਾ ਦਾਅਵਾ ਖਤਮ ਹੈ। ਹੰਡਿਆਏ 'ਚ ਛੇ ਹਜ਼ਾਰ ਵੋਟ ਪ੍ਰਵਾਸੀਆਂ ਦੀ, ਅੱਠ ਵੋਟ ਅੱਠ ਹਜ਼ਾਰ ਵੋਟ ਪੰਜਾਬੀਆਂ ਦੀ। ਸਾਡੀ ਦੋ ਸਾਲ ਨੂੰ ਘੱਟ ਕੇ ਸੱਤ ਹਜ਼ਾਰ, ਉਹਨਾਂ ਦੀ ਪੰਦਰਾਂ ਹਜ਼ਾਰ। ਚਾਲੀ ਕਰੋੜ ਆਬਾਦੀ ਹੈ ਯਾਰ ਬਿਹਾਰ ਤੇ ਯੂਪੀ ਦੀ। ਜੇ ਉੱਥੇ ਚਾਲੀ ਕਰੋੜ ਦੇ ਵਿੱਚੋਂ ਕਰੋੜ ਡੇਢ ਕਰੋੜ ਬੰਦਾ ਵੀ ਪੰਜਾਬ 'ਚ ਆ ਗਿਆ, ਸਾਡਾ ਤਾਂ ਗਿਆ ਸਿਸਟਮ ਹਿੱਲ ਗਿਆ। ਇਹ ਗੱਲ ਨੂੰ ਖਹਿਰੇ ਨੇ ਲੈ ਕੇ ਕਾਨੂੰਨ ਕਿਹਾ ਸੀ ਬਣਾਉਣ ਦੀ ਗੱਲ, ਖਹਿਰੇ ਨੇ
ਜੇ ਜਿਹੜਾ ਜਿਵੇਂ ਤੁਸੀਂ ਬੋਲਦੇ ਹੋ ਜਾਂ ਖਹਿਰਾ ਸਾਹਿਬ ਬੋਲਦੇ, ਜਿਹੜਾ ਕੋਈ ਪੰਜਾਬ ਵਾਸਤੇ ਬੋਲਦਾ, ਉਹਦੇ ਫਿਰ ਪਾਰਟੀ ਵਾਲੀ ਵਿਰੋਧੀ ਹੋ ਜਾਂਦੇ ਨੇ, ਕਿਵੇਂ ਦੇਖਦੇ ਹੋ ਤੁਸੀਂ?
ਖਹਿਰੇ ਨੇ ਮੁੱਦਾ ਚੱਕਿਆ, ਸਾਰੀ ਲੀਡਰਸ਼ਿਪ ਕਾਂਗਰਸ ਦੀ ਉਲਟ ਖੜ ਗਈ ਆ ਕੇ। ਰਾਜਾ ਵੜਿੰਗ ਤਾਂ ਇੱਥੋਂ ਤੱਕ ਕਹਿ ਗਿਆ ਕਿ ਮੈਂ ਤਾਂ ਪ੍ਰਵਾਸੀਆਂ ਨੂੰ ਇੱਥੇ ਪਲਾਟ ਜਿਹੜੇ ਅਲਾਟ ਹੋਏ ਆ ਲੁਧਿਆਣੇ 'ਚ, ਉਹਨਾਂ ਨੇ ਰਜਿਸਟਰੀਆਂ ਕਰਾ ਕੇ ਦੇਊਂਗਾ।
ਹੂੰ
ਵੀ ਉਨ ਰੌਲਾ ਤਾਂ ਉਹੀ ਆ ਜਾਂਦਾ ਨਾ ਵੀ ਹੁਣ ਵੀ ਅਮਿਤੋਜ ਮਾਨ ਨੂੰ ਬਾਈ ਨੂੰ ਫੋਨ ਕਰਦੇ ਕਈ ਲੀਡਰ, ਉਹ ਇਹਨੂੰ ਮੁੱਦਾ ਨਾ ਬਣਾਓ। ਕਿਉਂ ਯਾਰ?
ਹੂੰ
ਅਸੀਂ ਚੁੱਪ ਕਿਵੇਂ ਲੱਗੇ ਯਾਰ? ਜੇ ਸਾਰੇ ਸੂਬਿਆਂ ਵਾਲੇ ਆਪੋ ਆਪਣੇ ਹੱਕ ਦੀ ਗੱਲ ਆ, ਆਪਣੇ ਸੱਭਿਆਚਾਰ ਨੂੰ ਬਚਾਉਣ ਦੀ ਗੱਲ ਆ, ਆਪਣੀ ਬੋਲੀ ਪਹਿਰਾਵੇ ਨੂੰ ਬਚਾਉਣ ਦੀ ਗੱਲ ਕਰ ਸਕਦਾ, ਪੰਜਾਬ ਵਾਲੇ ਕਿਉਂ ਨਾ ਕਰਨ ਯਾਰ? ਹੁਣ ਸਭ ਤੋਂ ਵੱਡਾ ਖਤਰਾ ਦੇਖੋ, ਇਹ ਤਾਂ ਉਦੋਂ ਉਤਲਾ ਖਤਰਾ ਦੇਖੋ, ਇੱਥੇ ਤਾਂ ਬੰਦੇ ਮਾਰ ਕੇ ਚਲੇ ਜਾਂਦੇ, ਯੂਪੀ ਬਿਹਾਰ ਨੂੰ ਭੱਜ ਜਾਂਦੇ ਆ ਕ੍ਰਾਈਮ ਕਰਕੇ, ਇੱਥੇ ਆਉਂਦੇ ਨਹੀਂ ਨਾ।
ਹੂੰ
ਜਿਹੜੇ ਬੰਗਲਾਦੇਸ਼ ਦੇ ਰੋਹਿੰਗੇ ਮੁਸਲਮਾਨ ਆ, ਉਹ ਆ ਗਏ ਪੰਜਾਬ 'ਚ।
ਹੂੰ ਹੂੰ।
ਆਹ ਲੈ ਬਈ, ਗੋਲੀਆਂ ਸਿੱਧੀਆਂ ਚੱਲ ਰਹੀਆਂ ਅੱਥਰੂ ਗੈਸ ਹੋਰ।
ਇਹੋ ਹੀ ਮ- ਮਸਲਾ ਆਪਣੇ ਪਿੰਡ ਵਾਲਾ।
ਹਾਂ, ਇਹਨੂੰ ਚਲਾ ਮਾੜਾ ਯਾਰ, ਇਹ ਸ਼ੇਰਗੜ੍ਹ ਦਾ ਮਸਲਾ,
ਨਾ
ਹਾਂਜੀ,
ਇਹ ਇਹ ਕੀ ਇਹ ਕੀ ਮਸਲਾ
ਦੁਨੀਆ ਵਾਲਾ ਪਿੰਡ ਨਾਲ।
ਦੁੰਨੇ ਵਾਲ ਦਾ।
ਵਾ?
ਆਪਣੇ ਨਾਲ ਹੀ ਦੁਨੀਆ ਵਾਲਾ ਸ਼ੇਰਗੜ੍ਹ, ਆਪਣੀ ਜ਼ਮੀਨ ਵਿੱਚ।
ਹਾਂ, ਆ ਆ ਚਲਾ ਯਾਰ, ਆ ਦੇਖ, ਆ ਦਿਖਾ ਯਾਰ,
ਕਿਸਾਨਾਂ ਦੇ ਸਿਰ ਤੇ ਚਲਾਏ ਆ।
ਹਾਂ, ਹੁਣ ਵੀ ਆ।
ਆ ਅੱਥਰੂ ਗੈਸ ਦੇ ਗੋਲੇ, ਡਾਂਗਾਂ, ਬਛਾੜਾਂ।
ਜਾਣੀ ਆਹ ਕਿਰਦਾਰ ਆ ਇੱਥੋਂ ਦੀ ਪੁਲਿਸ ਦਾ, ਇੱਥੋਂ ਦੀ ਸਰਕਾਰ ਦਾ।
ਦੱਸ ਯਾਰ, ਅੱਜ ਆ ਕਿਸਾਨ ਜਥੇਬੰਦੀ ਉਗਰਾਹਾਂ ਵਾਲੇ ਜਿਹੜੀ ਜ਼ਮੀਨ ਅਕਵਾਇਰ ਕਰ ਰਿਹਾ ਧੱਕੇ ਦੇ ਨਾਲ, ਕੋਈ ਬਣਦੇ ਉਹਨਾਂ ਨੂੰ ਮੁਆਵਜ਼ੇ ਮੁੱਲ ਨਹੀਂ ਦਿੱਤੇ ਜਾ ਰਹੇ, ਸੜਕਾਂ ਦੇ ਵਿੱਚ ਉਹਨਾਂ ਦੀ ਜ਼ਮੀਨ ਅਕਵਾਇਰ ਕਰ ਲਈ, ਉਹਦਾ ਵਿਰੋਧ ਕਰਦਿਆਂ ਨੇ ਉੱਤੇ ਅੱਜ ਕਿੰਨੇ ਕਿਸਾਨਾਂ ਦੇ ਡਾਂਗਾਂ, ਨਾਲੇ ਕੁੱਟੇ, ਡਾਂਗਾਂ ਮਾਰੀਆਂ, ਸਿਰ ਪਾੜੇ, ਨਾਲੇ ਪਰਚੇ ਦੇਣਗੇ।
ਇੱਕ ਹੋਰ ਦਿਖਾਣਾ ਸੀਰਾ, ਲਾਸ਼ ਰੱਖੀ ਬੈਠਾ ਚਿੱਟੇ ਵਾਲੇ ਦੀ ਹੋਣੀ, ਜੋਗੇ
ਹੂੰ
ਹਾਂ,
ਧਰਨਾ ਲਾਈ ਖੜਾ ਹੈਗਾ।
ਹੂੰ
ਸਾਡੇ ਮੁੰਡੇ ਮਰ ਰਹੇ ਨੇ ਰੋਜ਼ ਚਿੱਟੇ ਦੇ ਨਾਲ।
ਹੂੰ।
ਹੁਣ ਇਹ ਨਹੀਂ ਪਤਾ, ਤੈਨੂੰ ਮੈਂ ਹੋਰ ਦੱਸਦਾ, ਜਿਹੜੀ ਸੈਂਟਰ ਦੀ ਸਕੀਮ ਆ ਜੋ ਉਥਲ ਪੁਥਲ ਹੋਈ ਖੜੀ ਆ ਨਾ ਪੰਜਾਬ ਦੇ ਵਿੱਚ।
ਪੰਜਾਬ ਦੇ ਲੋਕੋ, ਲਾਸ਼ ਆ ਪਈ ਆ ਸਾਡੇ ਜਵਾਕ ਦੀ, ਇੱਕ ਲਾਸ਼ ਆ ਪਈ ਆ ਤੇ ਹੋਰ ਆ
ਆ ਹੁਣ ਦੀ ਵੀਡੀਓ।
ਚਿੱਟੇ ਨਾਲ, ਅੱਜ ਦੀ ਗੱਲ ਆ ਇਹ, ਚਿੱਟੇ ਨਾਲ ਰੋਜ਼ ਪਤਾ ਨਹੀਂ ਕਿੰਨੇ ਕੁ ਮਰਦੇ ਆ।
ਪੰਜ ਚਾਰ ਮਰਨ ਨੂੰ ਤਿਆਰ ਆ। ਓਏ ਹੁਣੀ ਫੜਿਆ। ਉਹ ਕਿੱਥੇ ਫਿਰਦਾ ਤੁਹਾਡਾ ਪ੍ਰਸ਼ਾਸਨ, ਕਿੱਥੇ ਆ ਸਰਕਾਰ? ਡੁੱਬ ਕੇ ਮਰ।
ਮੈਂ ਹੁਣ ਤੁਹਾਨੂੰ ਹੋਰ ਦੱਸਦਾ, ਇਹ ਐ ਨਹੀਂ ਪਤਾ ਕਿ ਪੰਜਾਬ 'ਚ ਕੋਈ ਐਮਰਜੈਂਸੀ ਲਾ ਕੇ, ਕੋਈ ਕਰਫਿਊ ਲਾ ਕੇ ਪੰਜਾਬ ਕੋਈ ਫੌਜ ਦੇ ਹਵਾਲੇ ਕਰ ਦੇਵੇ।
ਅੱਜ ਜਿਵੇਂ ਆਇਆ ਜਗਬਾਣੀ ਦੀ ਇੱਕ ਨਿਊਜ਼ ਚੱਲਦੀ ਵੀ ਸੀ ਆਰ ਪੀ ਤੈਨਾਤ ਕਰ ਦਿੱਤੀ।
ਹੋ ਸਕਦਾ ਕੋਈ ਸੀ ਆਰ ਪੀ, ਕੋਈ ਆਰਮੀ, ਕੋਈ ਬੁਲਾ ਕੇ ਪੈਰਾ ਮਿਲਟਰੀ ਫੋਰਸਾਂ ਇਹ ਬੰਦਿਆਂ ਨੂੰ ਚੱਕ ਕੇ ਦੇਣ ਅੰਦਰ, ਜਿਹੜੇ ਕੋਈ ਲੜਨ ਝਗੜਨ ਵਾਲੇ ਆ, ਕੋਈ ਆਗੂ ਆ, ਕੋਈ ਹੋਰ ਆ, ਤੇ ਲੋਕਾਂ ਦੇ ਪਹਿਰਾ ਬਿਠਾ ਦੇਣ, ਕਰਫਿਊ ਲਾ ਦੇਣ, ਘਰਾਂ 'ਚ ਵਾੜ ਕੇ ਕੁੱਟਣਗੇ।
ਬਈ ਹੂੰ ਆਹ ਹੁਣ ਜਿਮਨੀ ਚੋਣਾਂ ਹੋਈਆਂ, ਕਹਿ ਰਹੇ ਨੇ ਕਈ ਵੱਖ-ਵੱਖ ਚੈਨਲਾਂ 'ਤੇ ਦਿਖਾਇਆ ਗਿਆ ਕਿ ਬੀਜੇਪੀ ਨੂੰ ਧੜੱਲੇ ਨਾਲ ਵੋਟ ਪਈ ਆ ਪਿੰਡਾਂ ਦੇ ਵਿੱਚੋਂ ਵੀ, ਫਿਰ ਕਿਵੇਂ ਹੱਲ ਹੋਊਗਾ ਲੱਗਦਾ?
ਨਿਕਲਣਾ ਤਾਂ ਪਊਗਾ ਨਾ, ਨਿਕਲਣਾ ਤਾਂ ਪਊਗਾ। ਮੈਂ ਉਹੀ ਤਾਂ ਸਮਝ ਨਹੀਂ ਲੱਗਦੀ ਵੀ ਸਾਡੇ ਸਾਲ ਭਰ ਦਿੱਲੀ ਦੇ ਵਿੱਚ ਲੋਕ ਬੈਠੇ ਰਹੇ, ਤੇਰਾਂ ਮਹੀਨੇ ਬੈਠ ਕੇ ਸੱਤ ਸੌ ਬੰਦਾ ਮਰਵਾ ਕੇ, ਉੱਥੇ ਮੋਦੀ ਮੁਰਦਾਬਾਦ, ਇੱਥੇ ਮੋਦੀ ਜਿੰਦਾਬਾਦ। ਮੈਂ ਇੱਕ ਪਿੰਡ ਗਿਆ, ਐਸੀ ਭਾਈਚਾਰੇ ਦੇ ਲੋਕ ਸੀ। ਮੈਂ ਕਿਹਾ ਯਾਰ ਤੁਸੀਂ ਕਿਹੜੇ ਮੂੰਹ ਨਾਲ ਕੀ ਦੇਖ ਕੇ ਤੁਸੀਂ ਬੀਜੇਪੀ ਨਾਲ ਤੁਰੇ ਝੰਡੇ ਚੱਕੇ? ਕਹਿੰਦੇ ਬਾਈ ਆਹ ਸੋਡੇ ਵਾਲਿਆਂ ਨੇ ਵਾੜੇ ਆ ਬੀਜੇਪੀ ਵਾਲੇ ਪਿੰਡ 'ਚ, ਸਾਨੂੰ ਤਾਂ ਪਤਾ ਹੀ ਨਹੀਂ ਸੀ, ਸੋਡੇ ਵਾਲੇ ਹੀ ਆ, ਸੋਡੇ ਮਗਰ ਹੀ ਅਸੀਂ ਤੁਰੇ ਆਉਂਦੇ ਹਾਂ।
ਹੂੰ
ਕਦੇ ਕਹਿੰਦੇ ਕਾਂਗਰਸ ਨਾਲ ਹੋ ਜਾਓ, ਕਦੇ ਕਹਿੰਦੇ ਬਾਦਲ ਨਾਲ ਹੋ ਜਾਓ, ਕਦੇ ਕਹਿੰਦੇ ਬੌਕਰ ਨਾਲ ਹੋ ਜਾਓ, ਹੁਣ ਕਹਿੰਦੇ ਬੀਜੇਪੀ ਨਾਲ ਚੱਕ ਲਈ।
ਹੂੰ
ਆਹ ਤਾਂ ਸਾਡੇ ਚੱਪਲੀ ਚੱਟ ਜੁੱਤੀ ਚੱਟ ਲੋਕਾਂ ਦੇ ਹਾਲ ਆ। ਤੁਸੀਂ ਕੀ ਕਰੋਗੇ ਯਾਰ, ਕੀ ਕਰੋਗੇ? ਤੁਹਾਡਾ ਹਾਲਾਤ Punjabi, ਮੈਂ ਫੇਰ ਬਾਰ-ਬਾਰ ਕਹਿਣਾ, ਇਹ ਬਹੁਤ ਤਰ੍ਹਾਂ ਦੀਆਂ ਵਿਉਂਤਾਂ ਬੁਣੀਆਂ ਜਾ ਰਹੀਆਂ ਨੇ, ਇਹ ਬੜੀਆਂ ਉਲਝਣਾਂ ਤਾਣੀਆਂ ਤੁਹਾਨੂੰ ਫਸਾਇਆ ਜਾਣਾ, ਉਲਝਾਇਆ ਜਾਣਾ। ਸੀ ਆਰ ਪੀ ਵਾਲੀ ਜਿਹੜੀ ਤੁਸੀਂ ਗੱਲ ਕਰਦੇ ਹੋ, ਆਰਮੀ ਵਾਲੀ, ਪੈਰਾਮਿਲਟਰੀ ਵਾਲੀ, ਇਹ ਬੜੇ ਤਰੀਕੇ ਨਾਲ ਤੁਹਾਡੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣਗੇ, ਤੁਹਾਨੂੰ ਘਰਾਂ 'ਚ ਬੰਦ ਕਰਨਗੇ, ਤੁਹਾਡਾ ਸਾਹ ਨਹੀਂ ਉੱਚਾ ਨਿਕਲਣ ਦੇਣਾ, ਅਤੇ ਉਦੋਂ ਬਾਅਦ ਤੁਹਾਡੀਆਂ ਜ਼ਮੀਨਾਂ, ਪਾਣੀ ਜੋ ਵੀ ਹੈ ਆਪਣੀ ਮਰਜ਼ੀ ਨਾਲ ਲੁੱਟਣਗੇ, ਤੁਸੀਂ ਨਾ ਬੋਲੇ ਤਾਂ। ਹੁਣ ਹਰ ਹਾਲ ਦੇ ਵਿੱਚ ਤੁਹਾਨੂੰ ਬੋਲਣਾ ਪੈਣਾ, ਕੋਈ ਨਾ ਕੋਈ ਬਹਾਨਾ ਕੱਢਣਗੇ।
ਬਾਈ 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 ਤਿੰਨ ਤਰੀਕ ਤਿੰਨ ਤਰੀਕ ਤੱਕ
ਮੰਨ ਲਓ ਬਹਾਨਾ ਬਹਾਨਾ ਹੀ ਕੱਢਣਗੇ। ਮੰਨ ਲਓ ਇਹ ਸਟੇਟ ਕਰਾ ਸਕਦੀ ਹੈ, ਸਟੇਟ ਨੇ ਇੱਥੇ ਕੋਈ ਚਾਰ ਕਿਸੇ ਪ੍ਰਵਾਸੀਆਂ ਦਾ ਕੋਈ ਨੁਕਸਾਨ ਕਰਾਤਾ ਅਤੇ ਬਾਹਰਲੇ ਸੂਬੇ 'ਚ ਕਿਸੇ 'ਚ ਸਿੱਖਾਂ ਦਾ ਜਾਂ ਪੰਜਾਬੀਆਂ ਦਾ ਕਰਾਤਾ, ਮਾਹੌਲ ਬਣਾ ਦੇਣਗੇ। ਇਹ ਸਟੇਟ ਹੀ ਬਣਾਊਗੀ, ਇਹ ਸਰਕਾਰ ਹੀ ਬਣਾਊਗੀ ਇਹੋ ਜਿਹਾ ਮਾਹੌਲ ਵੀ। ਤਾਂ ਮੈਂ ਪੰਜਾਬੀਆਂ ਨੂੰ ਕਹਿਣਾ ਵੀ ਸਾਨੂੰ ਕਿਸੇ ਨਾਲ ਲੜਨ ਦੀ ਝਗੜਨ ਦੀ ਲੋੜ ਨਹੀਂ, ਕਿਸੇ ਨੂੰ ਉੱਚਾ ਨੀਵਾਂ ਕਹਿਣ ਦੀ ਲੋੜ ਨਹੀਂ। ਅਸੀਂ ਸਿਰਫ ਇਹਨਾਂ ਦੀ ਲੀਹ ਦੇ ਬਰਾਬਰ ਲੀਹ ਖਿੱਚ ਦਈਏ। ਬਰਾਬਰ ਲੀਹ ਤੋਂ ਭਾਵ ਰੁਜ਼ਗਾਰ, ਕੰਮ ਆਪਣੇ ਬੰਦਿਆਂ ਨੂੰ ਦੇਣਾ ਸ਼ੁਰੂ ਕਰ ਦਿਓ। ਕੋਈ ਸਮਾਨ ਲੈਣਾ ਰੇਹੜੀ ਤੋਂ, ਦੁਕਾਨ ਤੋਂ ਆਪਣੇ ਬੰਦਿਆਂ ਨੂੰ ਲੈਣਾ ਸ਼ੁਰੂ ਕਰ ਦਿਓ। ਇਹ ਆਪ ਹੀ ਜਦੋਂ ਆਪਣੇ ਬੰਦੇ ਨੂੰ ਆਪਾਂ ਪੈਰਾਂ 'ਤੇ ਖੜ੍ਹੇ ਕਰ ਲਈਏ, ਆਪ ਹੀ ਇਹ ਮਸਲੇ ਦਾ ਹੱਲ ਹੋ ਜਾਣਾ। ਅਤੇ ਸਰਕਾਰਾਂ ਦੇ ਦਬਾਅ ਬਣਾਓ ਵੀ ਜੇ ਦੂਜੇ ਸੂਬਿਆਂ ਦਾ ਕਾਨੂੰਨ ਆ ਤਾਂ ਇੱਥੇ ਵੀ ਕਾਨੂੰਨ ਬਣਨਾ ਚਾਹੀਦਾ, ਇਸ ਮੁਲਕ ਦੇ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨਾ ਚਾਹੀਦਾ ਉਹਨਾਂ ਸੂਬਿਆਂ ਦੀ ਤਰਜ਼ ਦੇ ਉੱਤੇ।
ਹੂੰ
ਇਹ ਸਰਕਾਰਾਂ, ਇਹ ਸਿਆਸੀ ਪਾਰਟੀਆਂ ਆਪਣੇ ਚੋਣ ਏਜੰਡੇ ਦੇ ਵਿੱਚ ਲਾਗੂ ਕਰਨ। ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਬਾਈ, ਇਹ ਬੜੀ ਮਹੱਤਵਪੂਰਨ ਗੱਲ ਆ, ਸਾਡੇ ਲੋਕਾਂ ਦੀ ਮਾਨਸਿਕਤਾ ਕਿੱਥੇ ਖੜ੍ਹੀ, ਅਸੀਂ ਕੀ ਸੁਣਨਾ ਪਸੰਦ ਕਰਦੇ ਹਾਂ, ਅਸੀਂ ਕੀ ਪਹਿਨਣਾ ਪਸੰਦ ਕਰਦੇ ਹਾਂ। ਮੈਂ ਤੁਹਾਨੂੰ ਬਲਵਿੰਦਰ ਸਿੰਘ ਮੁੰਡਾ ਬੁਲਟ ਜਿਹਨੂੰ ਕਹਿ ਦਿੰਦੇ ਆ, ਪੰਜਾਬ Punjabi ਯੂਨੀਵਰਸਿਟੀ ਚੰਡੀਗੜ੍ਹ ਦਾ ਆ, ਪਟਿਆਲੇ ਦਾ ਇਹ ਵਿਦਿਆਰਥੀ ਆ। ਥੀਏਟਰ ਦੇ ਨੇ ਦੇ ਵਿੱਚ ਇਹਨੇ ਕਾਫੀ ਕੰਮ ਕੀਤਾ ਅਤੇ ਇਸ ਨੌਜਵਾਨ ਨੇ ਮਤਲਬ ਕਿ ਫਿਲਮਾਂ ਦੇ ਵਿੱਚ ਵੀ ਆਇਆ। ਇਹਨੇ ਬੜਾ ਇੱਕ ਕਮਾਲ ਦਾ ਗੀਤ ਕੱਢਿਆ, ਊੜਾ ਆੜਾ ਈੜੀ ਇਹਦੇ ਗੀਤ ਦਾ ਨਾਂ ਹੈ।
ਹੂੰ
ਇਹ ਮੈਂ ਇਹਨੂੰ ਕਿਤਨੇ ਬੰਦਿਆਂ ਨੇ ਸੁਣਿਆ? ਚੁਹੱਤਰ ਹਜ਼ਾਰ ਬੰਦੇ ਨੇ ਸੁਣਿਆ ਦਸਾਂ ਦਿਨਾਂ ਦੇ ਵਿੱਚ।
ਹੂੰ
ਇਵੇਂ ਹੀ ਇੱਕ ਗੀਤ ਆਇਆ ਆਪਣੇ ਦਾ ਰਣਜੀਤ ਬਾਵੇ ਦਾ, ਰਣਜੀਤ ਬਾਵੇ ਦਾ ਆਇਆ ਗੀਤ ਸਿੱਖ ਅੰਪਾਇਰ, ਸਿੱਖ ਰਾਜ ਦੇ ਉੱਤੇ ਉਹਨੇ ਗੀਤ ਗਾਇਆ।
ਹੂੰ
ਇਹ ਆਹ ਉਹ ਗੀਤ ਆ, ਆਹ ਗੀਤ ਆ, ਆਹ ਗੀਤ ਆ ਉਹ ਬਾਈ। ਅਤੇ ਇਹ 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 ਗੀਤ, ਆਹ ਗੀਤ ਆ ਸਿੱਖ ਅੰਪਾਇਰ। ਇਹ ਇਹ ਗੀਤ ਨੂੰ ਅੱਜ ਬਾਈ ਗਿਆਰਾਂ ਦਿਨ ਹੋ ਗਏ ਆ ਇਹਨੂੰ, ਅਤੇ ਗਿਆਰਾਂ ਦਿਨਾਂ ਦੇ ਵਿੱਚ ਇਹਨੂੰ ਸਿਰਫ ਤੇ ਸਿਰਫ ਸਾਢੇ ਨੌ ਲੱਖ ਬੰਦੇ ਨੇ ਸੁਣਿਆ। ਜੋ ਸਾਡੀ ਹਿਸਟਰੀ ਦੀ ਗੱਲ, ਸਾਡੇ ਇਤਿਹਾਸ ਦੀ ਗੱਲ ਕਰਦਾ, ਸਾਡੀਆਂ ਨਵੀਆਂ ਨਸਲਾਂ ਨੂੰ ਅਸੀਂ ਪੁਰਾਤਨ ਇਤਿਹਾਸ ਨਾਲ ਕਿਵੇਂ ਜੋੜਨਾ ਉਹਦੀ ਗੱਲ ਕਰ ਰਿਹਾ ਬਾਬਾ। ਇਹਨੂੰ ਸਾਢੇ ਨੌ ਲੱਖ ਬੰਦਾ, ਜਿਹੜਾ ਸਾਡੀ ਕਮਾਲ ਦੀ ਉਹਨੇ ਬਲਵਿੰਦਰ ਬੁਲਟ ਨੇ ਵੀਡੀਓ ਬਣਾਈ, ਕਮਾਲ ਦੀ ਉਹਨੇ ਪੇਸ਼ਕਾਰੀ ਕੀਤੀ ਆ ਅਤੇ Punjabi ਬੋਲੀ ਦੀ ਗੱਲ ਕੀਤੀ, ਉਹਨੂੰ ਸੱਤਰ ਹਜ਼ਾਰ ਬੰਦਾ ਸੁਣਦਾ। ਅਤੇ ਇੱਕ ਪਿੱਛੇ ਜਿਹੇ ਗੀਤ ਆਇਆ ਸੀ, ਪਤਾ ਨਹੀਂ ਕੀ ਨਾਂ ਉਹਦਾ ਗਾਇਕ ਦਾ ਮੈਂ ਜਾਣਦਾ ਨਹੀਂ, ਮਕਸੀਕੋ ਚੱਲ ਗਏ, ਮਕਸੀਕੋ ਚੱਲ ਗਏ, ਉਹ ਐਂ ਜੀ ਕਰੀ ਜਾਂਦਾ ਸਾਰੇ ਗਾਣੇ 'ਚ, ਹੋਰ ਕੋਈ ਗੱਲ ਨਹੀਂ, ਨਾ ਕੋਈ ਸਿਰ ਨਾ ਮੂੰਹ ਨਾ ਲੱਤ ਨਾ ਬਾਂਹ ਨਾ ਉਹਦਾ ਕੋਈ ਅਰਥ।
ਮੈਕਸੀਕੋ।
ਉਹਨੂੰ ਡੂਢ ਸੌ ਮਿਲੀਅਨ।
ਇਹਦੇ ਵਿੱਚ ਕਿਤੇ ਨਾ ਕਿਤੇ ਦੋਸ਼ ਫਿਰ ਆਪਣੇ ਲੋਕਾਂ ਦਾ, ਜਿਵੇਂ ਤੁਸੀਂ ਕਹਿੰਦੇ ਹੋ ਨਾ।
ਨਹੀਂ ਬਸ ਜੇ ਅਸੀਂ ਦੋਸ਼ ਅਸੀਂ ਦੋਸ਼ ਸਾਡਾ ਹੀ ਆ। ਹੁਣ ਜੇ Mains Sandhu ਵਰਗੇ ਟੈਂਪੂ, ਔਰੀ ਵਰਗੇ ਟੈਂਪੂ ਸਾਡੇ ਰੋਲ ਮਾਡਲ ਬਣ ਰਹੇ ਨੇ, ਇੱਕੋ ਪਤਾ ਨਹੀਂ ਕਿਹੜਾ ਰਾਮਗੜੀਆ ਬੱਲੂ, ਪਤਾ ਨਹੀਂ ਬਿੱਲੂ ਕਿਹੜਾ ਰਾਮਗੜੀਆ ਨਚਾਰ, ਪੱਗਾਂ ਬੰਨ੍ਹ ਕੇ ਪੱਗਾਂ ਵੀ ਰੋਲੀ ਜਾਂਦੇ ਆ। ਸਾਡੇ ਉਹੋ ਜਿਹੇ ਬੰਦੇ ਅਸੀਂ ਰੋਲ ਮਾਡਲ, ਉਹ ਉਹਨਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਫਾਲੋਅਰ ਨੇ, ਉਹਨਾਂ ਦੀ ਵੀਡੀਓ ਨੂੰ ਕਿੰਨੇ ਕਿੰਨੇ ਲੱਖ ਬੰਦੇ ਦੇਖਦੇ ਨੇ, ਕਿੰਨੇ ਕਿੰਨੇ ਹਜ਼ਾਰਾਂ ਬੰਦੇ ਸਾਂਝੀਆਂ ਕਰ ਦਿੰਦੇ ਨੇ। ਉਹ ਉਹਨਾਂ ਬੰਦਿਆਂ ਨੂੰ ਉਦਘਾਟਨਾਂ ਦੇ ਉੱਤੇ ਕਾਲਜਾਂ 'ਚ ਬੁਲਾਇਆ ਜਾਂਦਾ। ਕਿੱਧਰ ਨੂੰ ਆ ਯਾਰ ਅਸੀਂ? ਫਿਰ ਅਸੀਂ ਕਹਿੰਦੇ ਆ ਸਾਡੇ ਜਵਾਕ ਹੁਣ ਟੈਂਪੂਆਂ ਨੂੰ ਦੇਖਦੇ ਟੈਂਪੂ ਬਣਨਗੇ, ਉਹ ਸੂਰਮੇ ਤਾਂ ਨਹੀਂ ਬਣਦੇ, ਫਿਰ ਉਹ ਬੰਦਾ ਸਿੰਘ ਬਹਾਦਰ ਤਾਂ ਨਹੀਂ ਬਣਦੇ, ਹਰੀ ਸਿੰਘ ਨਲੂਆ ਤਾਂ ਨਹੀਂ ਬਣਦੇ। ਅਤੇ ਇਹ ਇੱਕ ਕਸੂਰ ਮਾਪਿਆਂ ਦਾ ਹੈ ਨਹੀਂ। ਸਾਡੇ ਮਾਪੇ ਨਹੀਂ ਇਹ ਗੱਲ ਦੱਸ ਸਕਦੇ, ਜੋੜ ਸਕਦੇ, ਪੁੱਤ ਆਹ ਨਵੀਂ ਚੀਜ਼ ਆਈ ਆ, ਆਹ ਸਾਡੇ ਇਤਿਹਾਸ ਨਾਲ, ਸਾਡੀ ਬੋਲੀ ਨਾਲ, ਸਾਡੇ ਪਾਣੀਆਂ ਨਾਲ ਜੁੜੀ ਗੱਲ ਆ, ਸਾਡੀ ਧਰਤੀ ਨਾਲ ਜੁੜੀ ਗੱਲ ਆ। ਕੌਣ ਸੁਣਾਉਂਦਾ? ਕਿਸੇ ਕੋਲ ਵਕਤ ਹੀ ਹੈ ਨਹੀਂ ਜਵਾਕਾਂ ਨੂੰ ਤਾਂ ਕੱਢਣ ਨੂੰ। ਤੜਕੇ ਜਿਉਂ ਸਿਰ ਖਪਾਈ ਕਰਨ ਲੱਗਦੇ, ਹੱਥ ਤੱਕ ਹੱਥ ਲਾ ਕੇ ਚਾਰ ਪੈਗ ਬੌਲੇ ਜਿਹੇ ਹੋ ਕੇ ਸੌਂ ਜਾਂਦੇ ਆ, ਤੜਕੇ ਉੱਠ ਕੇ ਫਿਰ ਤੁਰ ਪੈਂਦੇ ਆ। ਉਹ ਜਵਾਕਾਂ ਨੂੰ ਪਹਿਲੀ ਗੱਲ ਨਵੇਂ ਰਿਵਾਜ ਤੋਰ ਲਿਆ, ਟੈਂਟਾ ਲੋਕਾਂ ਨੇ ਨਵਾਂ ਜੱਬ ਤੋਰ ਲਿਆ। ਬੰਦਾ ਅੱਗੇ ਜਵਾਕ ਬੰਦੇ ਦੇ ਨਾਲ ਪੈਂਦਾ, ਛੋਟਾ ਜਵਾਕ, ਜਿਵੇਂ ਆਪਾਂ ਸਾਰੇ ਆਪਾਂ ਆਪਣੇ ਮਾਂ ਪਿਓ ਨਹੀਂ ਪੈਂਦੇ ਰਹੇ ਹਾਂ, ਬਾਪੂ ਦੇ ਸਿਰ 'ਤੇ ਬਾਂਹ ਦੇ ਸਿਰ ਰੱਖ ਕੇ ਸੌਣਾ ਜਾਂ ਉਹਦੀ ਛਾਤੀ ਦੇ ਉੱਤੇ ਉਹਨੇ ਇੱਕ ਲੱਤ 'ਤੇ ਬਾਂਹ ਹੱਟ ਕੇ ਸੌਣਾ। ਉਹ ਜਿਹੜਾ ਨ- ਨਿੱਘ ਆ, ਉਹ ਜਿਹੜਾ ਤੁਹਾਡਾ ਤੁਹਾਨੂੰ ਉਸ ਚੀਜ਼ ਨੇ ਜੋੜਨਾ, ਤੁਹਾਡੇ ਮਤਲਬ ਕਿ ਮੋਹ ਬਣਨਾ, ਉਹ ਤਾਂ ਉਹ ਤਾਂ ਹੁਣ ਅੱਡੋ ਅੱਡੀ ਕਮਰੇ ਪਾਤੇ। ਇਹ ਸਾਡੀ ਕੁੜੀ ਦਾ ਕਮਰਾ, ਇਹ ਸਾਡੇ ਮੁੰਡੇ ਦਾ ਕਮਰਾ, ਇੱਥੇ ਸਾਡੇ ਬਾਪੂ ਦਾ ਕਮਰਾ, ਸਾਡੀ ਬੇਬੇ ਦਾ ਕਮਰਾ, ਆਹ ਸਾਡਾ ਕਮਰਾ ਦੋਨਾਂ ਜੀਆਂ ਦਾ। ਉਹ ਜਵਾਕਾਂ ਨੂੰ ਮੋਬਾਈਲ ਫੜਾ ਤੇ ਉਹ ਜਵਾਕ ਫਿਰ ਉੱਥੇ ਲੁੱਚੀਆਂ ਵੀਡੀਓ ਦੇਖੀ ਜਾਂਦੇ ਆ ਜਾਂ ਉਹ ਟੈਂਪੂਆਂ ਨੂੰ ਸੁਣੀ ਜਾਂਦੇ, ਦੇਖੀ ਜਾਂਦੇ ਆ, ਉਹੋ ਜਿਹੇ ਬਣੀ ਜਾਂਦੇ ਆ।
ਆ ਨਵਾਂ ਰਿਵਾਜ ਸਾਡੇ ਲੋਕਾਂ ਨੇ ਆ ਘਰਾਂ ਸ਼ੁਰੂ ਕਰ ਲਿਆ। ਅੱਗੇ ਸਾਰਾ ਪਰਿਵਾਰ ਸਾਂਝਾ ਇਕੱਠਾ ਹੀ ਪੈਂਦਾ ਤੇ ਅਸੀਂ ਇਕੱਠੇ ਘਰਾਂ ਦੀ ਰੋਟੀ ਖਾਂਦੇ। ਹੁਣ ਇਹ ਵੀ ਰਿਵਾਜ ਚੱਲ ਪਿਆ, ਜਿਹੜਾ ਮਾੜਾ ਮੋਟਾ ਘਰ ਕੋਈ ਚੱਲਦਾ ਤੁਰਦਾ ਫਿਰਦਾ ਘਰ ਆ, ਉਹ ਉਹ ਹੋਟਲਾਂ 'ਚ ਖਾਣ ਲੱਗ ਗਏ। ਬੇਹੱਥ ਇਹ ਪਨੀਰ ਖਾਈ ਜਾਂਦੇ ਆ, ਉੱਥੇ ਪਤਾ ਨਹੀਂ ਕੀ ਕਿਹੜਾ ਮੈਦਾ ਖਾਈ ਜਾਂਦਾ, ਘਰ ਦਾ ਖਾਣਾ ਪੀਣਾ ਹੀ ਛੱਡਤਾ, ਉਹ ਬਿਮਾਰ ਹੋਣ ਲੱਗ ਗਏ। ਸੋ ਇਹ ਸਾਰੀਆਂ ਗੱਲਾਂ ਵੱਲ ਸਾਨੂੰ ਮੁੜਨਾ ਪੈਣਾ, ਗੱਲਾਂ ਕਿਸੇ ਨੇ ਨਹੀਂ ਦੱਸਣੀਆਂ। ਇਹ ਇਕੱਲਾ ਸਰਕਾਰਾਂ ਦਾ ਦੋਸ਼ ਨਹੀਂ ਆ, ਅਸੀਂ ਆਪ ਵੀ ਇਸ ਗੱਲ ਦੇ ਜ਼ਿੰਮੇਵਾਰ ਤੇ ਦੋਸ਼ੀ ਲੋਕ ਹਾਂ।
ਲੱਖੇ ਬਾਈ।